ਗਉੜੀ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ।
ਲੋਕ ਨਿੰਦਿਆ ਕਰਨ ਲੱਗੇ। ਲੈ ਕਹਿੰਦੇ ਕਬੀਰ ਨੇ ਤਾਂ ਵੀ ਕ੍ਰਿਸ਼ਨ ਭਗਵਾਨ ਨੂੰ ਵੀ ਜਵਾਬ ਦੇ ਦਿੱਤਾ। ਇਹ ਕਹਿੰਦਾ ਮੈਂ ਕ੍ਰਿਸ਼ਨ ਦਾ ਵੀ ਉਪਾਸ਼ਕ ਨਹੀਂ ਹੈ। ਸੋ ਨਿੰਦਿਆ ਲੱਗੇ ਕਰਨ, ਜਦ ਨਿੰਦਿਆ ਕਰਨ ਲੱਗੇ ਕਬੀਰ ਸਾਹਿਬ ਜੀ ਉਸ ਵੇਲੇ ਸ਼ਬਦ ਉਚਾਰਦੇ ਹਨ। ਦੂਸਰੀ ਇਹ ਗੱਲ ਹੈ ਕਿ ਕਬੀਰ ਸਾਹਿਬ ਦੀ ਬਾਹਲੀ ਉਸਤਤੀ ਹੋ ਗਈ ਲੋਕਾਂ 'ਚ। ਜਦੋਂ ਬੜੀ ਭਾਰੀ ਉਸਤਤੀ ਹੋਈ, ਕਬੀਰ ਸਾਹਿਬ ਵੀ ਲੋਕ ਤਾਂ ਟਿਕਣ ਨਹੀਂ ਦਿੰਦੇ, ਹਰ ਵਕਤ ਮੇਰੇ ਉਦਾਰੇ ਰਹਿੰਦੇ ਹੈ, Simran ਭਜਨ ਦਾ ਸਮਾਂ ਨਹੀਂ ਮੈਨੂੰ ਦਿੰਦੇ। ਉਸ ਵੇਲੇ ਕਬੀਰ ਸਾਹਿਬ ਜੀ ਨੇ ਕੀ ਕੀਤਾ, ਇੱਕ ਪਾਣੀ ਦੀ ਭਰ ਕੇ ਬੋਤਲ ਹੱਥ 'ਚ ਪਕੜ ਲਈ ਤੇ ਉਸ ਵੇਲੇ ਬੇਸਵਾ ਦੀ ਬਾਂਹ ਪਕੜ ਕੇ ਬਾਜ਼ਾਰ ਜਿਵੇਂ ਸ਼ਰਾਬੀ ਹੁੰਦੇ ਐ ਤੁਰਨ ਲੱਗ ਗਏ। ਲੋਕ ਕਹਿੰਦੇ ਉਹ ਭਗਤ ਦੇ ਨਿਕਲਿਆ ਉਗੜਿਆ ਆ ਪਾਜ, ਉਹ ਲੋਕ ਕਹਿਣ ਲੱਗੇ। ਫਿਰ ਉਸ ਵੇਲੇ ਕਬੀਰ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਇਹ ਸ਼ਬਦ ਉਚਾਰਨ ਕੀਤਾ।
ਗਉੜੀ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ।
ਕਹਿੰਦੇ ਹੇ ਭਾਈ ਨਿੰਦਣੇ ਯੋਗ ਹਾਂ ਮੈਂ, ਹੇ ਲੋਕੋ ਮੈਨੂੰ ਨਿੰਦਣੇ ਯੋਗ ਜਾਣ ਕੇ ਨਿੰਦਿਆ ਕਰੋ, ਤੁਸੀਂ ਨਿੰਦਣੇ ਯੋਗ ਜੋ ਹਾਂ ਮੈਂ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਨਿੰਦਣੇ ਯੋਗ ਹਾਂ, ਇਸ ਕਰਕੇ ਹੇ ਲੋਕੋ ਮੇਰੀ ਜ਼ਰੂਰ ਨਿੰਦਿਆ ਕਰੋ।
ਨਿੰਦਾ ਜਨ ਕਉ ਖਰੀ ਪਿਆਰੀ।
ਸਾਨੂੰ ਭਗਤਾਂ ਜਨਮ ਨਿੰਦਾ ਖਰੀ ਅਤਿਅੰਤ ਹੀ ਪਿਆਰੀ ਲੱਗਦੀ ਹੈ।
ਨਿੰਦਾ ਬਾਪ ਨਿੰਦਾ ਮਹਿਤਾਰੀ।
ਅਸੀਂ ਤਾਂ ਕਹਿੰਦੇ ਬਾਪੂ ਸਮਝਦੇ ਹਾਂ ਆਪ ਨਿੰਦਿਆ ਜਿਹੜਾ ਕਰੇ, ਨਿੰਦਾ ਨੂੰ ਬਾਪੂ ਸਮਝਦੇ ਹਾਂ, ਨਿੰਦਾ ਨੂੰ ਬਾਪ ਮਾਂ ਦੀ ਨਹੀਂ ਸਮਝਦੇ ਹਾਂ। ਨਿੰਦਿਆ ਅਤਿਅੰਤ ਸਾਨੂੰ ਪਿਆਰੀ ਲੱਗਦੀ ਹੈ। ਅਣਹੋਇਆ ਭਾਰ ਜਿਹੜਾ ਕੋਈ ਸਿਰ ਦੇ ਉੱਤੇ ਰੱਖੇ।
ਰਹਾਉ ਨਿੰਦਾ ਹੋਏ ਤਾਂ ਬੈਕੁੰਠ ਜਾਈਐ।
ਕਹਿੰਦੇ ਅਣਹੋਈ ਗੱਲ ਜਿਹੜੀ ਥੱਪਣੀ ਹੈ ਕਿਸੇ ਦਾ ਨਾਂ ਨਿੰਦਿਆ ਹੁੰਦਾ, ਸੱਚੀ ਗੱਲ ਦਾ ਨਾਂ ਨਿੰਦਿਆ ਨਹੀਂ ਹੈ। ਸੋ ਅਣਹੋਈਆਂ ਗੱਲਾਂ ਕਹਿਣੀਆਂ, ਹੋਣੇ ਗੁਣ ਤੇ ਕਹਿਣੇ ਔਗਣ, ਆਪਦੀ ਪ੍ਰਭੁਤਾ ਵਾਸਤੇ ਕਿਸੇ ਦਾ ਖੰਡਨ ਕਰਨਾ ਅਣਹੋਇਆ। ਜੇ ਕਹਿੰਦੇ ਇਸ ਪ੍ਰਕਾਰ ਦੀ ਨਿੰਦਿਆ ਹੋਵੇ ਤਾਂ ਬਕੁੰਠ ਵਿੱਚ ਚਲੇ ਜਾਈਦਾ ਹੈ।
ਨਾਮ ਪਦਾਰਥ ਮਨਹਿ ਬਸਾਈਐ।
ਨਿੰਦਕ ਲੋਕ ਜੇ ਨਿੰਦਿਆ ਕਰਦੇ ਸਗੋਂ ਸਾਨੂੰ ਵੇਲ ਕਰਦੇ ਹੈ, ਨਾਮ ਰੂਪੀ ਪਦਾਰਥ ਨੂੰ ਮਨ 'ਚ ਵਸਾ ਲਈਦਾ ਹੈ।
ਹਿਰਦੈ ਸੁਧ ਜੋ ਨਿੰਦਾ ਹੋਏ।
ਨਾਲ ਕਹਿੰਦੇ ਹਿਰਦਾ ਆਦਮੀ ਦਾ ਸੁੱਧ ਹੋਵੇ, ਉਹ ਨਾ ਹੋਵੇ ਆਪ ਮਾਸ ਸ਼ਰਾਬ ਖਾਣ ਵਾਲਾ ਹੋਵੇ ਤੇ ਕਹੇ ਜੀ ਸਾਡੀ ਲੋਕ ਸੰਤਾਂ ਦੀ ਨਿੰਦਿਆ ਕਰਦੇ ਹੈ। ਸਰਲ ਪੱਖੀ ਹੋਵੇ ਤੇ ਕਹੇ ਅਸੀਂ ਸੰਤ ਹਾਂ। ਸੋ ਇਹੋ ਜਿਹਾ ਜਿਹੜਾ ਭੈੜੇ ਅਚਾਰ ਵਾਲਾ ਉਹ ਨਿੰਦਣੇ ਯੋਗ ਹੀ ਹੁੰਦਾ ਹੈ। ਹਾਂਜੀ,
ਹਿਰਦੈ ਸੁਧ ਜੋ ਨਿੰਦਾ ਹੋ।
ਦਿਲ ਹੋਵੇ ਸੁੱਧ, ਵਕਾਰੀ ਨਾ ਹੋਵੇ, ਐਬੀ ਨਾ ਹੋਵੇ, ਤੇ ਫੇਰ ਜੇ ਨਿੰਦਿਆ ਹੋਵੇ ਉਸ ਪੁਰਖ ਦੀ,
ਹਿਰਦੈ ਸੁਧ ਜੋ ਨਿੰਦਾ ਹੋਏ।
ਸੁੱਧ ਹਿਰਦੇ ਵਾਲਾ ਹੋਵੇ ਜਿਹੜਾ, ਉਹਦੀ ਜੇ ਨਿੰਦਿਆ ਹੋਵੇ
ਹਮਰੇ ਕਪਰੇ ਨਿੰਦਕ ਧੋਏ।
ਤਾਂ ਉਹ ਸਾਡੇ ਕੱਪੜੇ ਧੋਂਦਾ ਨਾ ਨਿੰਦਕ ਕਹਿੰਦੇ, ਇਸ ਪ੍ਰਕਾਰ ਉਹ ਸਫਾਈ ਕਰਦਾ ਹੈ ਸਾਡੀ।
ਸਾਥੋਂ ਕੋਈ ਜੋ ਗਲਤੀ ਸਰੀਰ ਕਰਕੇ ਹੋਈ ਹੈ, ਉਹ ਸਾਡੇ ਸਰੀਰ ਰੂਪੀ ਮਨ ਰੂਪੀ ਵਸਤਰਾਂ ਨੂੰ ਧੋ ਰਿਹਾ ਹੈ, ਸਾਫ਼ ਕਰ ਰਿਹਾ ਹੈ।
ਨਿੰਦਾ ਕਰੈ ਸੋ ਹਮਰਾ ਮੀਤ।
ਜਿਹੜਾ ਨਿੰਦਿਆ ਕਰੇ ਸਾਡਾ ਤਾਂ ਮਿੱਤਰ ਪਿਆਰਾ ਸਮਝਦੇ ਹਾਂ ਉਸ ਨੂੰ।
ਨਿੰਦਕ ਮਾਹਿ ਹਮਾਰਾ ਚੀਤ।
ਸਾਡਾ ਚਿੱਤ ਜੁੜਿਆ ਹੋਇਆ ਵੀ ਨਿੰਦਿਆ ਕੋਈ ਕਰੇ ਪ੍ਰੇਮੀ ਤਾਂ ਵਿਹਲੇ ਹੋ ਕੇ ਬੈਠੇ ਭਜਨ ਕਰੀਏ।
ਨਿੰਦਕ ਸੋ ਜੋ ਨਿੰਦਾ ਹੋਰੈ।
ਅਸੀਂ ਤਾਂ ਉਹਨੂੰ ਨਿੰਦਕ ਸਮਝਦੇ ਜਿਹੜਾ ਨਿੰਦਿਆ ਕਰਦਿਆਂ ਨੂੰ ਹੋੜੇ ਹਟਾਵੇ। ਇਸ ਦੇ ਬਾਬਤ ਕਿ ਨਿੰਦਿਆ ਕਰਨੀ ਹਟਾਉਣੀ ਨਹੀਂ ਚਾਹੀਦੀ। ਗੁਰੂ ਸਾਹਿਬ ਨੇ ਹੁਕਮ ਕੀਤਾ ਹੈ, ਨਿੰਦਾ ਭਲੀ ਕਿਸੇ ਕੇ ਨਾਹੀ ਮਨੁ ਮੁਗਧ ਕਰੇਨ, ਮੂੰਹ ਕਾਲੇ ਤੇ ਨਿੰਦਕਾ ਨਰਕੇ ਘੋਰ ਪਵੇਨ। ਧਰਤ ਸਮਾਨ ਨ ਚੱਲੀ ਵਿੱਚ ਵਿਸ਼ਟਾ ਪਏ ਪਚੰਨ। ਇਹ ਵਾਕ ਕਹੇ ਹੈ, ਰੋਕਣਾ ਨਹੀਂ ਚਾਹੀਦਾ ਨਿੰਦਕ ਨੂੰ। ਇਹਦੀ ਬਾਬਤ ਪੰਡਤ ਤਾਰਾ ਸਿੰਘ ਜੀ ਨੇ ਇੱਥੇ ਉਦਾਹਰਨ ਦਿੱਤਾ ਹੈ। ਕਹਿੰਦੇ ਕੋਈ ਭਾਈ ਭੰਗੀ ਹੋਵੇ, ਉਹ ਕਿਸੇ ਦੀ ਟੱਟੀ ਸਾਫ਼ ਕਰਦਾ ਹੋਵੇ, ਜੇ ਉਹਨੂੰ ਟੱਟੀ ਸਾਫ਼ ਕਰਦੇ ਨੂੰ ਵਿਚਾਲੇ ਹਟਾ ਦਈਏ, ਉਹ ਬੇਸਫਾਈ ਜਿਹੜੀ ਮਕਾਨ ਦੀ ਰੱਖੇਗਾ ਉਸ ਪਾਪ ਦਾ ਜ਼ਿੰਮੇਵਾਰ ਉਹ ਹੋਵੇਗਾ ਜਿਹੜਾ ਹਟਾਵੇਗਾ। ਇਹ ਪੰਡਤ ਤਾਰਾ ਸਿੰਘ ਨੇ ਤੇ ਉਦਾਹਰਨ ਦਿੱਤਾ ਹੈ। ਸੋ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਨਿੰਦਕ ਸੋ ਜੋ ਨਿੰਦਾ ਹੋਰੈ।
ਨਿੰਦਕ ਉਹ ਜਾਂ ਨਿੰਦਾ ਦਾ ਰੂਪ ਹੀ ਹੋਰ ਰਹੇ, ਹਰ ਵਕਤ ਨਿੰਦਿਆ ਹੀ ਕਰਦਾ ਰਹੇ।
ਹਮਰਾ ਜੀਵਨ ਨਿੰਦਕ ਲੋਰੈ।
ਕਬੀਰ ਸਾਹਿਬ ਜੀ ਕਹਿੰਦੇ ਸਾਡਾ ਜੀਵਨ ਭਾਈ ਨਿੰਦਕ ਲੋੜਦਾ ਹੈ ਕਿ ਸਾਡਾ ਜਿਉਂਦੇ ਰਹਿਣ, ਭਗਤੀ ਕਰਦੇ ਰਹਿਣ।
ਨਿੰਦਾ ਹਮਰੀ ਪ੍ਰੇਮ ਪਿਆਰ।
ਨਿੰਦਾ ਦਾ ਸਾਡੀ ਜਿਹੜੀ ਹੈ ਪ੍ਰੇਮਣ ਹੈ, ਸਾਡਾ ਇਸ ਵਿੱਚ ਪਿਆਰ ਹੈ ਅਤੇ ਪਿਆਰ ਕਰਨ ਵਾਲਾ ਪੁਰਖ ਸਾਡੀ ਨਿੰਦਿਆ ਕਰਦਾ ਹੈ। ਨਿੰਦਿਆ ਬਾਣੀ ਕਰਕੇ ਸਾਡਾ ਪ੍ਰੇਮ ਹੈ, ਮਨ ਕਰਕੇ ਨਿੰਦਿਆ 'ਚ ਪਿਆਰ ਹੈ।
ਨਿੰਦਾ ਹਮਰਾ ਕਰੈ ਉਧਾਰ।
ਇਹ ਜਿਹੜੀ ਨਿੰਦਿਆ ਹੈ ਨਾ ਲੋਕ ਕਰਦੇ, ਉਹੀ ਸਾਡਾ ਉਧਾਰ ਕਰੇਗੀ।
ਜਨ ਕਬੀਰ ਕਉ ਨਿੰਦਾ ਸਾਰ।
ਆਕਾਸ਼ਬਾਣੀ ਕਿਹਾ ਕਬੀਰ ਅੱਗੇ ਹੀ ਲੋਕ ਭੈੜੇ ਕੰਮ ਕਰਦੇ ਹੈ, ਨਿੰਦਿਆ ਕਰਦੇ ਹੈ, ਤੇ ਤੂੰ ਨਿੰਦਿਆ ਦੀ ਵਡਿਆਈ ਕਰੀ ਜਾਂਦਾ, ਚੰਗਾ ਕੰਮ ਹੈ ਤੈਨੂੰ। ਕਹਿਣ ਲੱਗੇ ਚੰਗਾ। ਕਬੀਰ ਸਾਹਿਬ ਜੀ ਕਹਿੰਦੇ ਸੱਚੇ ਪਾਤਸ਼ਾਹ ਮੈਂ ਫਿਰ ਇੱਕ ਤੁਕ ਲਿਖ ਦਿੰਦਾ ਹੋਰ। ਕਬੀਰ ਜੀ ਕਹਿੰਦੇ ਸਾਨੂੰ ਨਿੰਦਿਆ ਹੈ ਤਾਂ ਸਾਰ ਸ੍ਰੇਸ਼ਟ,
ਨਿੰਦਕ ਡੂਬਾ ਹਮ ਉਤਰੇ ਪਾਰ।
ਪਰ ਮਹਾਰਾਜ ਨੂੰ ਫਿਰ ਲਿਖ ਦਿੰਦਾ ਤੁਹਾਡਾ ਹੁਕਮ ਮੰਨਦਾ ਮੈਂ। ਨਿੰਦਕ ਡੁੱਬ ਗਿਆ ਤੇ ਅਸੀਂ ਪਾਰ ਉਤਰ ਗਏ। ਇਹ ਉਸ ਤੋਂ ਵਿਆਜ ਨਿੰਦਾ ਦੇ ਲੱਛਣ ਕੀਤੇ ਹਨ ਇਸ ਵਿੱਚ।
ਰਾਜਾ ਰਾਮ ਤੂੰ ਐਸਾ ਨਿਰਭਉ।
ਪਰਮੇਸ਼ਰ ਅੱਗੇ ਬੇਨਤੀ ਕਰਦੇ ਹਨ, ਹੇ ਰਾਜਾ ਪ੍ਰਕਾਸ਼ ਸਰੂਪ ਰਾਮ, ਤੂੰ ਇਹ ਨਿਰਭਉ ਸਰੂਪ ਹੈ।
ਤਰਨ ਤਾਰਨ ਰਾਮ ਰਾਇਆ।
ਇਹ ਤਾਰਨ ਵਾਸਤੇ ਜਹਾਜ਼ ਦੇ ਤਰਨ ਜਹਾਜ਼ ਤਰਨ ਵਾਲੇ ਸੰਸਾਰ ਨੂੰ ਤਾਰਨ ਵਾਲਾ ਜਹਾਜ਼ ਰੂਪ ਹੈ। ਹੇ ਰਾਮ ਰਾਜਾ ਪਰਮੇਸ਼ਰ,
ਰਹਾਉ। ਜਬ ਹਮ ਹੋਤੇ ਤਬ ਤੁਮ ਨਾਹੀ,
ਜਦੋਂ ਸੱਚੇ ਪਾਤਸ਼ਾਹ ਅਸੀਂ ਹੰਗਤਾ ਮਮਤਾ ਦੇ ਸਹਿਤ ਜੀਵ ਆਪਣੇ ਆਪ ਨੂੰ ਕਹਾਉਂਦੇ ਸੀ, ਉਦੋਂ ਤੁਸੀਂ ਨਹੀਂ ਮਹਾਰਾਜ ਸਾਨੂੰ ਪ੍ਰਾਪਤ ਹੋਏ, ਬੜੇ ਯਤਨ ਕੀਤੇ ਅਸੀਂ।
ਅਬ ਤੁਮ ਹੋ ਹਮ ਨਾਹੀ।
ਹੁਣ ਜਦੋਂ ਤੁਸੀਂ ਪ੍ਰਾਪਤ ਹੋ ਗਏ ਹੋ ਸੱਚੇ ਪਾਤਸ਼ਾਹ, ਉਦੋਂ ਅਸੀਂ ਨਹੀਂ ਰਹੇ ਕੁਝ, ਤੁਸੀਂ ਆਪ ਹੀ ਹੋ ਸੱਚੇ ਪਾਤਸ਼ਾਹ, ਅਸੀਂ ਕੋਈ ਚੀਜ਼ ਨਹੀਂ ਹਾਂ।
ਅਬ
ਜਿੰਨਾ ਚਿਰ ਹੰਗਤਾ ਮਮਤਾ ਹੁੰਦੇ ਸੀ ਉਦੋਂ ਤੁਸੀਂ ਨਹੀਂ ਸਾਨੂੰ ਪ੍ਰਾਪਤ ਹੋਏ, ਜਦੋਂ ਹੁਣ ਤੁਸੀਂ ਪ੍ਰਾਪਤ ਹੋ ਗਏ ਉਦੋਂ ਅਸੀਂ ਨਹੀਂ ਰਹੇ, ਆਪ ਹੀ ਆਪ ਹੋ।
ਹਮ ਤੁਮ ਏਕ ਭਏ ਹੈ,
ਅਬ ਇਸ ਕਾਲ 'ਚ ਅਸੀਂ ਤੇ ਤੁਸੀਂ ਮਹਾਰਾਜ ਇੱਕੋ ਹੀ ਰੂਪ ਹੋ ਗਏ, ਜੀਵ ਇਸ ਦੀ ਏਕਤਾ ਕਹਿੰਦੇ ਹਨ।
ਏਕੈ ਦੇਖਤ ਮਨ ਪਤੀਆਹੀ।
ਇੱਕੋ ਹੀ ਆਪ ਦਾ ਸਰੂਪ ਵੇਖਦੇ ਹਾਂ, ਸਾਡਾ ਮਨ ਪਤੀਜਦਾ ਹੈ, ਭਰੋਸਾ ਆ ਗਿਆ ਕਿ ਇੱਕੋ ਹੀ ਸਰੂਪ ਹਾਂ।
ਜਬ ਬੁੱਧ ਹੋਤੀ ਤਬ ਬਲ ਕੈਸਾ,
ਜਦੋਂ ਮਹਾਰਾਜ ਪਦਾਰਥਾਂ ਵਾਲੀ ਅਨਾਤਮਾਕਾਰ ਬੁੱਧੀ ਹੁੰਦੀ ਸੀ, ਉਦੋਂ ਵਿਵੇਕ ਦਾ ਬਲ ਕਿਹਾ ਜੇ ਇਹਦੇ ਅੰਦਰ ਹੋਣਾ ਸੀ। ਉਸ ਵੇਲੇ ਨਿਬਲ ਵਿਵੇਕ ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪ੍ਰਵੇਸ਼ ਨਹੀਂ। ਇੰਦਰੀਆਂ ਸਹਿਤ ਬਲ ਦੇ ਹੋ ਰਹੀਆਂ ਸੀ ਤੇ ਪਰਮਾਰਥ ਵਾਲੀ ਬਲ ਜਿਹੜੀ ਬੁੱਧੀ ਸੀ ਉਹ ਨਿਰਬਲ ਹੋ ਰਹੀ ਸੀ। ਕਿਉਂ ਜਦੋਂ ਆਤਮ ਵਿਸ਼ੇ ਵਿਸ਼ੈਣੀ ਬੁੱਧ ਹੁੰਦੀ ਸੀ, ਉਸ ਵੇਲੇ ਪਰਮਾਰਥ ਵਾਲਾ ਬਲ ਆਤਮ ਵਿਸ਼ੈਣੀ ਬੁੱਧ ਦਾ ਬਲ ਕੈਸਾ ਹੋਣਾ ਸੀ, ਨਹੀਂ ਹੁੰਦਾ ਸੀ।
ਅਬ ਬੁੱਧ ਬਲ ਨਾ ਖਟਾਈ।
ਅਬ ਹੁਣ ਜਦੋਂ ਮਹਾਰਾਜ ਜੀ ਆਤਮ ਵਿਸ਼ੈਣੀ ਬੁੱਧ ਸਾਨੂੰ ਬਖਸ਼ ਦਿੱਤੀ ਹੈ, ਹੁਣ ਆਸਰੀ ਸੰਪਦਾ ਦਾ ਕਾਮ ਕ੍ਰੋਧ ਦਾ ਬਲ ਜਿਹੜਾ ਹੈ ਇਹ ਖਟਾਈ ਮਿਲਦਾ ਨਹੀਂ ਸਾਡੇ ਅੰਦਰ, ਇਹਨੂੰ ਥਾਂ ਨਹੀਂ ਹੈ। ਐਸਾ ਵਿਵੇਕ ਦਾ ਬਲ ਆ ਕੇ ਪ੍ਰਾਪਤ ਹੋ ਗਿਆ ਆਤਮ ਵਿਸ਼ੈਣੀ ਬੁੱਧ ਕਰਕੇ। ਹੁਣ ਵਿਸ਼ੈਣੀ ਬੁੱਧੀ ਦਾ ਬਲ ਨਹੀਂ ਖਟਾਈ ਮਿਲਦਾ ਸਾਨੂੰ, ਸਾਡੇ ਵਿੱਚ ਨਹੀਂ ਇਹ ਢੁਕਦਾ ਹੈ, ਇਹ ਨਹੀਂ ਸਾਡੇ 'ਚ ਸਮਾਉਂਦਾ ਹੈ।
ਕਹਿ ਕਬੀਰ ਬੁੱਧ ਹਰ ਲਈ ਮੇਰੀ,
ਸਾਹਿਬ ਕਬੀਰ ਜੀ ਕਹਿੰਦੇ ਨੇ, ਹਰੀ ਅਕਾਲ ਪੁਰਖ ਤਾਂ ਸਾਡੀ ਵਿਸ਼ੇ ਵਿਸ਼ੈਣੀ ਬੁੱਧ ਜਿਹੜੀ ਹੈ ਇਹ ਚੁਰਾ ਲਈ, ਐਸੀ ਕਿਰਪਾ ਕੀਤੀ, ਮੇਰ ਦਿੱਤੀ ਹੈ।
ਬੁੱਧ ਬਦਲੀ ਸਿੱਧ ਪਾਈ।
ਜਿਹੜੀ ਬੁੱਧੀ ਇਹ ਬਦਲ ਗਈ ਹੈ, ਸਿੱਧ ਮੁਕਤੀ ਤਾਂ ਪਾ ਲਈ ਹੈ। ਜਿਸ ਪ੍ਰਕਾਰ ਬੋਤਲ ਜਿਹੜੀ ਮਿੱਟੀ ਦੇ ਤੇਲ ਵਾਲੀ ਹੈ, ਉਹਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ 'ਚ ਅੰਮ੍ਰਿਤ ਪਾ ਦਈਏ ਤੇ ਅੰਮ੍ਰਿਤ ਵਾਲੀ ਬੋਤਲ ਬਣ ਜਾਂਦੀ ਹੈ। ਐਵੇਂ ਜਿਹੜੀ ਬੁੱਧ ਵਿਸ਼ੇ ਵਿਸ਼ੈਣੀ ਸੀ ਅੱਗੇ, ਇਹਦੇ ਵਿੱਚ ਪਰਾਏ ਦੂਸ਼ਣ ਕੱਢਣ ਨੂੰ ਮਿੱਟੀ ਦੇ ਤੇਲ ਦੀ ਨਹੀਂ ਬਦਬੂ ਆਉਂਦੀ ਸੀ, ਇਹਨੂੰ ਸੱਚੇ ਪਾਤਸ਼ਾਹ ਵਰਾਗ ਰੂਪੀ ਜਲ ਨਾਲ ਧੋ ਕਰਕੇ ਤੇ ਇਹ ਬੁੱਧ ਸਾਡੀ ਬਦਲ ਦਿੱਤੀ ਹੈ। ਇਸ ਕਰਕੇ ਸਿੱਧ ਮੁਕਤੀ ਅਸੀਂ ਪਾ ਲਈ ਹੈ, ਆਤਮ ਵਿਸ਼ੈਣੀ ਬੁੱਧ ਹੋ ਗਈ ਹੈ, ਵਿਸ਼ੇ ਵਿਸ਼ੈਣੀ ਹਟ ਕੇ।
ਗਉੜੀ ਖਟ ਨੇਮ ਕਰ ਕੋਠੜੀ ਬਾਂਧੀ।
ਕਬੀਰ ਸਾਹਿਬ ਜੀ ਯੋਗ ਦਾ ਤੇ ਗਿਆਨ ਦਾ ਪ੍ਰਕਰਨ ਦੋਵੇਂ ਇਕੱਠੇ ਕਰਦੇ ਹਨ।
ਖਟ ਨੇਮ ਕਰ ਕੋਠੜੀ ਬਾਂਧੀ।
ਕਿਸੇ ਜਗਿਆਸੂ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਸ੍ਰਿਸ਼ਟੀ ਕਿਸ ਪ੍ਰਕਾਰ ਦੇਹ ਕਿਵੇਂ ਬਣੀ ਹੈ? ਤਾਂ ਕਹਿੰਦੇ ਨੇ ਖਟ ਨੇਮ ਕਰ ਕੋਹੜੀ ਬਾਂਧੀ। ਇਹ ਭਾਈ 6 ਨੇਮ 6 ਚੱਕਰ ਹੈ। ਇੱਕ ਮੂਲਾਧਾਰ ਚੱਕਰ ਹੈ ਜਿਹੜਾ ਮੂਲ ਦੁਆਰੇ ਵਿੱਚ ਹੈ, ਇਸ ਵਿੱਚ ਗਣੇਸ਼ ਦਾ ਵਾਸਾ ਹੈ। ਦੂਜਾ ਸੋ ਰਾਸ਼ਟਾਨ ਚੱਕਰ ਹੈ ਜਿਸ ਵਿੱਚ ਬ੍ਰਹਮਾ ਜੀ ਦਾ ਵਾਸਾ ਹੈ। ਤੀਜਾ ਚੱਕਰ ਹੈ ਮਣੀਪੁਰਕ ਚੱਕਰ ਹੈ ਜਿਸ ਵਿੱਚ ਵਿਸ਼ਨੂੰ ਜੀ ਦਾ ਵਾਸਾ ਹੈ। ਚੌਥਾ ਅਨਾਹਤ ਚੱਕਰ ਹੈ ਜਿਸ ਵਿੱਚ ਸ਼ਿਵਾ ਦਾ ਵਾਸਾ ਹੈ। ਪੰਜਵਾਂ ਬਸੁੱਧ ਚੱਕਰ ਹੈ ਜਿਸ ਵਿੱਚ ਜੀਵ ਦਾ ਵਾਸਾ ਹੈ। ਅਤੇ ਛੇਵਾਂ ਆਗਿਆ ਚੱਕਰ ਜਿਸ ਵਿੱਚ ਗੁਰਾਂ ਦਾ ਵਾਸਾ ਹੈ। ਇਹ ਖਟ ਨੇਮ ਕਰ ਕੋਹੜੀ ਬਾਂਧੀ, ਇਹ 6 ਚੱਕਰਾਂ ਦਾ ਨਿਯਮ ਬਣਾ ਕੇ, ਨੇਮ ਨਾਮ ਚੱਕਰਾਂ ਦਾ, ਨੇਮ ਜਿਨ ਕੇ ਰਸ ਨੇਮ ਦਰਾਰਨ ਕੇ ਆਉਂਦਾ, ਜਿਵੇਂ ਚੱਕਰਾਂ ਦਾ ਵਾਚਕ ਹੈ। ਇਹ 6 ਚੱਕਰਾਂ ਦੇ ਬਣਾ ਕਰਕੇ ਕੋਹੜੀ ਦੇ ਬੰਨਣਾ ਕੀਤੀ ਹੈ।
ਬਸਤ ਅਨੂਪ ਬੀਚ ਪਾਈ।
ਦਸਵੇਂ ਦੁਆਰ 'ਚ ਤਾਂ ਚੇਤਨ ਦੀ ਲਾਟ, ਚੌਮੁਖ ਦੀਵਾ, ਜੋਤ ਦੁਆਰ, ਪਲੂ ਅੰਤ ਮੂਲ ਵਿਚਕਾਰ, ਜਿਵੇਂ ਚੌਖੀਆ ਦੀਵਾ ਹੁੰਦਾ ਹੈ, ਐ ਜੋਤ ਮਹਾਰਾਜ ਜੀ ਦਾ ਪ੍ਰਕਾਸ਼ ਹੈ ਦਸਵੇਂ ਦੁਆਰ 'ਤੇ। ਉਹ ਜੋਤ ਜਿਹੜੀ ਪਰਮੇਸ਼ਰ ਦੀ ਹੈ, ਧਿਆਨ ਨਾਲ ਜੋਗੀ ਵੇਖਦੇ ਹੈ। ਇਹ ਉਪਮਾ ਤੋਂ ਰਹਿਤ ਚੇਤਨ ਦੀ ਲਾਟ ਰੂਪੀ ਵਸਤੂ ਉਪਮਾ ਤੋਂ ਰਹਿਤ ਵਿੱਚ ਪਾਈ ਹੈ।
ਕੁੰਜੀ ਕੁਲਫ ਪ੍ਰਾਨ ਕਰ ਰਾਖੇ।
ਇਹਦੇ ਕਹਿੰਦੇ ਕੁੰਜੀ ਕੁਲਫ, ਕੁਲ ਕੁੰਜੀ ਜਿਹੜੀਆਂ ਨਾੜੀਆਂ ਦੇ ਅੰਦਰ 6 ਚੱਕਰ ਹਨਗੇ, ਇਹ ਇੱਕ ਕੁਲਫ ਜਿੰਦਰੇ ਲੱਗੇ ਹੋਏ ਹੈ ਤੇ ਕੁੰਜੀ ਪ੍ਰਾਣਾਯਾਮ ਹੈ। ਇਹ ਕਰਕੇ ਰੱਖੀ ਹੈ ਜਿਨ੍ਹਾਂ ਨੇ ਪਰਮੇਸ਼ਰ ਨੇ।
ਕਰਤੇ ਬਾਰ ਨਾ ਲਾਈ।
ਇਉਂ ਕਰਤਾ ਪੁਰਖ ਨੇ ਦੇਹ ਰਚਨ ਨੂੰ ਢੇਰ ਨਹੀਂ ਲਾਈ, ਝਾਟੀ ਇਹ ਦੇਹ ਬਣਾਤੀ ਹੈ। ਇਸੇ ਪ੍ਰਕਾਰ
ਖਟ ਨੇਮ ਕਰ ਕੋਠੜੀ ਬਾਂਧੀ।
ਖਟ ਨੇ ਪੰਜ ਤੱਤ ਤੇ ਛੇਵਾਂ ਚੇਤਨ, ਜਾਂ ਪੰਜ ਸੂਖਮ ਤੱਤ ਤੇ ਛੇਵਾਂ ਮਨ, ਇਹ ਨਿਯਮਾਂ ਕਰਕੇ ਮਹਾਰਾਜ ਜੀ ਨੇ ਦੇਹ ਰੂਪੀ ਕੋਹੜੀ ਬੰਨੀ ਬਣਾਈ ਹੈ।
ਬਸਤ ਅਨੂਪ ਬੀਚ ਪਾਈ।
ਆਪਦੀ ਚੇਤਨ ਸੱਤਾ ਰੂਪੀ ਵਸਤੂ ਉਪਮਾ ਤੋਂ ਰਹਿਤ ਪਾਉਣਾ ਕੀਤੀ ਹੈ ਵਿੱਚ।
ਕੁੰਜੀ ਕੁਲਫ ਪ੍ਰਾਨ ਕਰ ਰਾਖੇ।
ਅਗਿਆਨ ਰੂਪੀ ਜਿੰਦਰਾ ਲੱਗਾ ਹੈ, ਦੇਹ ਅਭਿਆਸ ਰੂਪੀ ਕੁੰਡਾ ਹੈ ਤੇ ਆਸਾਂ ਦੇਸਾਂ ਦੇ ਤਖਤੇ ਹੈ, ਬ੍ਰਹਮ ਵਿਦਿਆ ਰੂਪੀ ਕੁੰਜੀ ਹੈ। ਪ੍ਰਾਣਾਂ ਨੂੰ ਰਾਖੇ ਪਹਿਰੇਦਾਰ ਬਣਾ ਕੇ ਵਜ਼ੀਰ ਵਾਂਗੂ ਰੱਖਿਆ ਹੈ।
ਕਰਤੇ ਬਾਰ ਨਾ ਲਾਈ।
ਇਹ ਕਰਤਾ ਪੁਰਖ ਪਰਮੇਸ਼ਰ ਢੇਰ ਨਹੀਂ ਲਾਈ ਇਸ ਸੰਸਾਰ ਦੇ ਸਰੀਰਾਂ ਦੇ ਰਚਨ ਦੀ, ਚਾਟੀ ਬਣਾਤੇ।
ਅਬ ਮਨ ਜਾਗਤ ਰਹੋ ਰੇ ਭਾਈ।
ਇਹ ਮਨ ਨੂੰ ਸਿੱਖਿਆ ਦੇਈਏ, ਸਮਿਆਂ ਨਾ ਕਰ, ਅੱਖਾਂ ਨਾ ਮੀਚਿਆ ਕਰ ਬਈ, ਪੋਥੀ ਦੇ ਸਾਹਮਣੇ ਦਰਸ਼ਨ ਕਰਦਾ ਸਾਧੂ ਸਿਆਂ, ਅੱਖਾਂ ਮੀਚਣੀਆਂ ਚੰਗੀਆਂ ਨਹੀਂ, ਪੋਥੀ ਦੇ ਦਰਸ਼ਨ ਕਰਦਾ ਤੂੰ।
ਅਬ ਮਨ ਜਾਗਤ ਰਹੋ ਰੇ ਭਾਈ।
ਹੇ ਮੇਰੇ ਮਨਾ ਜਾਗਤ ਰਹੋ ਰੇ ਭਾਈ, ਜਾਗਦਾ ਰਹੋ ਗਿਆਨ ਅਵਸਥਾ 'ਚ ਹੇ ਭਰਾਵਾ।
ਗਾਫਲ ਹੋਏ ਕੈ ਜਨਮ ਗਵਾਇਓ।
ਅੱਗੇ ਤੂੰ ਗਾਫਲ ਪਰਮਾਦੀ ਹੋ ਕੇ ਆਪਦਾ ਜਨਮ ਸਾਰਾ ਹੀ ਗਵਾ ਲਿਆ ਹੈ।
ਚੋਰ ਮੁਸੈ ਘਰ ਜਾਈ।
ਤੇਰੇ ਅੰਦਰ ਘਰ ਰੂਪੀ ਜਗ੍ਹਾ ਵਿੱਚ ਚੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇਰੇ ਸੁਭ ਗੁਣਾ ਰੂਪੀ ਧਨ ਨੂੰ ਮੂਸਾ ਲੁੱਟੀ ਜਾ ਰਹੇ ਹੈ। ਚੋਰ ਮੂਸਾ ਘਰ ਜਾਈ, ਚੋਰ ਇਸੇ ਪ੍ਰਕਾਰ ਸ਼ਬਦ ਸਪਰਸ਼ ਰੂਪ ਰਸ ਗੰਧ ਤੇਰੀ ਘਰ ਦੀ ਜਗ੍ਹਾ ਵਿੱਚੋਂ ਦੈਵੀ ਗੁਣਾਂ ਨੂੰ ਲੁੱਟੀ ਜਾਂਦੇ ਹਨ।
ਰਹਾਉ। ਪੰਚ ਪਹਰੂਆ ਦਰ ਮਹਿ ਰਹਤੇ।
ਪੰਜੇ ਜਿਹੜੇ ਗਿਆਨ ਇੰਦਰੀ ਤੇਰੇ ਪਹਿਰੇਦਾਰਾਂ ਨੇ ਅੱਖਾਂ ਨਾਸਾਂ ਆਦਿਕ, ਇਹ ਪਹਿਰੇਦਾਰ ਤੇਰੇ ਦਰ ਇੰਦਰੀਆਂ ਦੇ ਵਿੱਚ ਰਹਿੰਦੇ ਹਨ ਗੋਲਕਾਂ ਵਿੱਚ।
ਤਿਨ ਕਾ ਨਹੀਂ ਪਤਿਆਰਾ।
ਇਹਨਾਂ ਦੇ ਤੇ ਪਤੀਜਣਾ ਨਾ ਕਰ, ਇਹਨਾਂ ਦਾ ਪ੍ਰਤਿਆਵਾ ਨਾ ਕਰ, ਇਹਨਾਂ ਤੇ ਅਜਮਾਇਸ਼ ਨਾ ਕਰਕੇ ਮੇਰੇ ਰਾਖੇ ਹੋਣਗੇ।
ਚੇਤ ਸੁਚੇਤ
ਇਹਨਾਂ ਦਾ ਸੁਭਾਅ ਹੈ ਜਿਹੜੇ ਚੋਰ ਠੱਗ ਆਉਂਦੇ ਆ ਉਹਨਾਂ ਦੇ ਨਾਲ ਹੀ ਰਲ ਜਾਂਦੇ ਆ। ਤਾਂ ਇਸ ਤਰ੍ਹਾਂ ਜੋ ਰੂਪ ਦਾ ਖਿਆਲ ਹੁੰਦਾ ਅੱਖਾਂ ਨਾਲ ਹੀ ਰਲ ਜਾਂਦੀਆਂ, ਜਦੋਂ ਨਿੰਦਿਆ ਸੁਣਨ ਨੂੰ ਚਿੱਤ ਕਰਦਾ ਕੰਨ ਨਾਲ ਹੀ ਰਲ ਜਾਂਦੇ ਹੈ, ਜੋ ਸੁਗੰਧੀ ਦੁਰਗੰਧੀ ਨੂੰ ਚਾਹੁੰਦਾ ਨਾਸਾਂ ਮਿਲ ਜਾਂਦੀਆਂ, ਇਵੇਂ ਜ਼ੁਬਾਨ ਸਵਾਦ ਵਿੱਚ ਮਿਲ ਜਾਂਦੀ ਹੈ, ਚਮੜੀ ਸਪਰਸ਼ ਵਾਸਤੇ ਮਿਲ ਜਾਂਦੀ ਹੈ। ਇਹ ਪਹਿਰੇਦਾਰ ਨੇ ਤੇਰੇ, ਇਹਨਾਂ ਦਾ ਪ੍ਰਤਿਆਵਾ ਕਿਸੇ ਪ੍ਰਕਾਰ ਦਾ ਇਹਨਾਂ ਤੇ ਭਰੋਸਾ ਨਾ ਕਰ।
ਚੇਤ ਸੁਚੇਤ ਚਿਤ ਹੋਏ ਰਹੋ।
ਸੁਚੇਤ ਸਾਵਧਾਨ ਹੋ ਕੇ ਚਿਤ ਚੇਤਨ ਨੂੰ ਚੇਤੇ ਕਰ। ਚੇਤਨ ਦਾ ਰੂਪ ਹੀ ਹੋ ਰਿਹਾ ਇਸ ਪ੍ਰਕਾਰ ਹੈ, ਚੇਤਨ ਕਰਦਾ ਹੋਇਆ ਪਰਮੇਸ਼ਰ ਨੂੰ ਚਿਤ ਚੇਤ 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 ਪਇਓ, ਚਿੰਤਾ ਕਰਦਾ ਕਰਦਾ ਜਿਨ ਜੇ ਚਿਤ ਨਿਜ ਜੇ ਮਨ ਨਿਜ ਤਜ ਬਾਣ, ਜਿਹਨੇ ਆਪਦੀ ਬਾਣ ਛੱਡ ਦਿੱਤੀ ਹੈ, ਉਹ ਚੇਤਨ ਨੂੰ ਚੇਤੇ ਕਰਦਾ ਕਰਦਾ ਚੇਤਨ ਦਾ ਰੂਪ ਹੀ ਹੋ ਜਾਂਦਾ ਹੈ। ਇਸੇ ਪ੍ਰਕਾਰ ਚੇਤ ਸੁਚੇਤ ਚਿੱਤ ਹੋਏ ਰਹੋ, ਚਿੱਤ ਦੇ ਵਿੱਚ ਚੇਤ ਕਰਕੇ ਸੁਚੇਤ ਸਾਵਧਾਨ ਗਿਆਨਵਾਨ ਹੋ ਰਹੋ ਚੇਤਨ ਨੂੰ।
ਤਉ ਲੈ ਪਰਗਾਸ ਉਜਾਰਾ।
ਤਾਂ ਭਾਈ ਉਹ ਪ੍ਰਕਾਸ਼ ਰੂਪ ਜੋ ਬ੍ਰਹਮ ਹੈ ਉਹਦਾ ਉਜਾਰਾ ਪ੍ਰਕਾਸ਼ ਗਿਆਨ ਤੂੰ ਲੈ ਲਵੇਂਗਾ। ਫਿਰ ਉਸਦੇ ਉਜਾਰਾ ਜੋ ਪ੍ਰਕਾਸ਼ ਰੂਪ ਬ੍ਰਹਮ ਹੈ ਉਹਦੇ ਪ੍ਰਕਾਸ਼ ਗਿਆਨ ਨੂੰ, ਪਰੋਖ ਗਿਆਨ ਨੂੰ ਪ੍ਰਾਪਤ ਕਰ ਲਏਗਾ।
ਨੌ ਘਰ ਦੇਖ ਜੋ ਕਾਮਨ ਭੂਲੀ।
ਇਹ ਨਵਾਂ ਗੋਲਕਾ ਰੂਪੀ ਘਰਾਂ ਦੇ ਦੇਖਣ ਵਿੱਚ ਜਿਹੜੀ ਕਾਮਣ ਜੀਵ ਰੂਪੀ ਇਸਤਰੀ ਇਹ ਭੁੱਲ ਗਈ ਹੈ, ਨਵਾਂ ਗੋਲਕਾਂ ਦੇ ਵਿਸ਼ਿਆਂ ਦੇ ਦੇਖਣ 'ਚ ਲੱਗ ਗਈ ਹੈ।
ਬਸਤ ਅਨੂਪ ਨਾ ਪਾਈ।
ਉਹਨਾਂ ਰੂਪਾਂ ਤੋਂ ਜਿਹੜੀ ਆਤਮ ਆਨੰਦ ਵਸਤੂ ਹੈ ਉਹ ਉਸ ਨੂੰ ਨਹੀਂ ਪ੍ਰਾਪਤ ਕਰ ਸਕੀ ਉਹ।
ਕਹਿਤ ਕਬੀਰ ਨਵੈ ਘਰ ਮੂਸੇ।
ਸ੍ਰੀ ਕਬੀਰ ਸਾਹਿਬ ਜੀ ਕਹਿੰਦੇ ਨਵੇਂ ਗੋਲਕਾਂ ਰੂਪੀ ਘਰਾਂ ਦੇ ਵਿਸ਼ਿਆਂ ਜਿਹੜੇ ਲੱਗੇ ਹੈ ਉਹ ਤਾਂ ਲੁੱਟੇ ਗਏ ਸ਼ੁਭ ਗੁਣ ਉਹਨਾਂ ਦੇ।
ਦਸਵੈਂ ਤਤ ਸਮਾਈ।
ਜਿਨ੍ਹਾਂ ਨੂੰ ਦਸਵੇਂ ਦੁਆਰ ਵਿੱਚ ਬਿਰਤੀ ਟਿਕਾਈ ਹੈ, ਉਹ ਚੇਤਨ ਦੀ ਲਾਟ ਦੇ ਤੱਤ ਸਿਧਾਂਤ ਵਿੱਚ ਸਮਾ ਜਾਂਦੇ ਹੈ। ਚੌਮੁਖ ਦੀਵਾ ਜੋਤ ਦੁਆਰ ਪਲੂ ਅੰਤ ਮੂਲ ਵਿਚਕਾਰ, ਪੱਤਰੇ ਜਿਹੜੇ ਉਹਨੂੰ ਪਾਸੇ ਕਰਕੇ ਵਿਚਕਾਰ ਮੂਲ ਡੋਡੀ ਦੇ ਦਸਵੇਂ ਦੁਆਰ ਵਿੱਚ ਉਹ ਰੋਸ਼ਨੀ ਵੇਖਦੇ ਆ ਸੂਰਜ ਵਰਗੀ। ਇਸ ਪ੍ਰਕਾਰ ਦਸਵੇਂ ਦੁਆਰ ਵਿੱਚ ਤੱਤ ਸਿਧਾਂਤ ਦੇ ਵਿੱਚ ਮਿਲੇ ਰਹਿੰਦੇ ਹੈ। ਕਬੀਰ ਸਾਹਿਬ ਜੀ ਕਹਿੰਦੇ ਨਵਾਂ ਗੋਲਕਾਂ ਦੇ ਵਿਸ਼ਿਆਂ ਜਿਹੜੇ ਲੱਗੇ ਹੈ ਉਹ ਤਾਂ ਲੁੱਟੇ ਹੀ ਗਏ। ਦਸਵਾਂ ਕੌਣ ਹੈ? ਚੇਤਨ ਨਵਾਂ ਗੋਲਕਾਂ ਦਾ ਸਾਖੀ ਰੂਪ, ਉਸ ਦੇ ਤੱਤ ਸਿਧਾਂਤ ਨੂੰ ਜਾਣ ਕਰਕੇ ਉਸ ਦੇ ਸਰੂਪ ਦੇ ਵਿੱਚ ਭੇਦ ਹੋ ਕੇ ਉਹੀ ਰੂਪ ਹੋ ਕੇ ਸਮਾ ਜਾਂਦੇ ਹਨ।
ਗਉੜੀ ਮਾਈ ਮੋਹਿ ਅਵਰ ਨਾ ਜਾਣਿਓ ਆਨਾ ਨਾ।
ਸਾਹਿਬ ਕਬੀਰ ਜੀ ਕਹਿੰਦੇ ਨੇ ਮਾਈ ਮੋਇ ਅਵਰ ਨ ਜਾਣਿਓ ਆਨਨ। ਉਪਦੇਸ਼ ਦਿੰਦੇ ਹਨ, ਹੇ ਮਾਈ ਭਾਈ ਮੋਇ ਅਵਰ ਨ ਜਾਣਿਓ, ਮੈਂ ਅਵਰ ਅਸਥਾਨ ਵਿੱਚ ਹੋਰ ਨਹੀਂ ਜਾਣਨਾ ਕੀਤਾ। ਆਨਨ ਨਹੀਂ ਮੈਂ ਕਿਸੇ ਵਿਖੇਪ ਸ਼ਕਤੀ ਨੂੰ ਅਤੇ ਅਵਰਨ ਸ਼ਕਤੀ ਨੂੰ ਆਨਾ ਹਿਰਦੇ 'ਚ ਲਿਆਉਣਾ ਕੀਤਾ, ਨਾ ਨਿਸ਼ਚੈ ਕਰਕੇ, ਨਾ ਪੁਰਖਾਂ ਦਾ ਵਾਚਕ ਹੈ, ਨਹੀਂ ਨਿਸ਼ਚੈ ਕਰਕੇ ਲਿਆਉਣਾ ਕੀਤਾ ਹੈ।
ਸਿਵ ਸਨਕਾਦ ਜਾਸ ਗੁਣ ਗਾਵਹਿ।
ਸ਼ਿਵ ਜੀ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਜਿਸ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ,
ਤਾਸ ਵਸਹਿ ਮੋਰੇ ਪ੍ਰਾਨਾ ਨਾ।
ਉਹ ਮੇਰੇ ਪ੍ਰਾਣਾਂ ਵਿੱਚ ਆਨਾ ਆ ਕਰਕੇ ਵਸਦੇ ਆ, ਨਾ ਨਿਸ਼ਚੈ ਕਰਕੇ ਹੇ ਪੁਰਖੋ।
ਰਹਾਉ ਹਿਰਦੈ ਪ੍ਰਗਾਸ ਗਿਆਨ ਗੁਰ ਗਮਤ।
ਜਦੋਂ ਗਿਆਨ ਗੁਰੂ ਜੋ ਗਿਆਨ ਗਮਤਾ ਵਾਲੇ ਗੁਰੂ ਹਨ, ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਗੁਰੂ ਦੀ ਜਦੋਂ ਪ੍ਰਾਪਤੀ ਹੋਈ ਤਾਂ ਹਿਰਦੇ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋਇਆ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੋ ਗਿਆਨ ਸਰੂਪ ਆਪ ਹਨ ਤੇ ਗਿਆਨ ਵਿੱਚ ਗਮਤਾ ਕਰਾਉਣ ਵਾਲੇ ਅਧਿਕਾਰੀ ਦੇ ਤਾਂ ਹੀ ਹਨ, ਪ੍ਰਾਪਤ ਕਰਾਉਣ ਵਾਲੇ। ਉਹਨਾਂ ਦੀ ਕਿਰਪਾ ਦੁਆਰਾ ਹਿਰਦੇ 'ਚ ਗਿਆਨ ਦਾ, ਗੁਰਾਂ ਦੀ ਗਮਤਾ ਦੁਆਰਾ, ਗੁਰਾਂ ਦੀ ਪ੍ਰਾਪਤੀ ਦੁਆਰਾ ਗਿਆਨ ਦਾ ਪ੍ਰਕਾਸ਼ ਹੋਇਆ ਹਿਰਦੇ 'ਚ।
ਗਗਨ ਮੰਡਲ ਮਹਿ ਧਿਆਨਾ ਨਾ।
ਹੁਣ ਗਗਨ ਮੰਡਲ ਦਸਵੇਂ ਦਵਾਰ 'ਚ ਵੀ ਉਸੇ ਦਾ ਧਿਆਨ ਹੀ ਆ, ਨਾ ਨਿਸ਼ਚੈ ਕਰਕੇ ਲੱਗਾ ਹੋਇਆ ਮੈਨੂੰ। ਹਿਰਦੇ ਵਿੱਚ ਵੀ ਉਹੀ ਪਰਮੇਸ਼ਰ ਹੈ। ਗਗਨ ਮੰਡਲ, ਗਗਨ ਚੇਤਨਾ ਜੋ ਮੰਡਲ ਸਮੂਹ ਵਿੱਚ ਉਹਦੇ ਧਿਆਨ 'ਚ ਨਾ ਨਿਸ਼ਚੈ ਕਰਕੇ ਲੱਗੇ ਹਾਂ।
ਵਿਖੈ ਰੋਗ ਭੈ ਬੰਧਨ ਭਾਗੇ।
ਮਹਾਰਾਜ ਦੀ ਕਿਰਪਾ ਕਰਕੇ ਜਿਹੜੇ ਵਿਸ਼ੇ ਸ਼ਬਦ ਸਪਰਸ਼ ਰੂਪ ਸੰਬੰਧ ਸੀ, ਰੋਗ ਹੰਕਾਰ ਆਦਿਕ ਸੀ, ਸਾਇਸ ਪ੍ਰਕਾਰ ਦੇ ਸੀ, ਕਰਤਾ ਭੁਗਤਾ ਦੇ ਹੰਤਾ ਮਮਤਾ ਜਿਹੜੇ ਬੰਧਨ ਸੀ, ਸਾਰੇ ਹੀ ਭੱਜ ਗਏ, ਨਿਵਰਤ ਹੋ ਗਏ।
ਮਨ ਤਿਸ ਘਰ ਸੁਖ ਜਾਣਾ।
ਮਨ ਜਿਹੜਾ ਨਿਸਰੂਪੀ ਘਰ ਹੈ ਉਸਦੇ ਸੁਖ ਨੂੰ ਜਾਣ ਲਿਆ, ਨਾ ਨਿਸ਼ਚੈ ਕਰਕੇ ਨਾ ਹੀ ਪੁਰਖੋ।
ਏਕ ਸੁਮਤ ਰਤ ਗਿਆਨ ਮਾਨ ਪ੍ਰਭ।
ਉਹ ਜਦੋਂ ਇੱਕ ਗੁਰੂ ਸਾਹਿਬ ਜੀ ਦੀ ਰਤ ਪ੍ਰੀਤੀ ਹੋਈ, ਗੁਰਾਂ ਦੀ ਪ੍ਰੀਤੀ ਕਰਕੇ ਸ੍ਰੇਸ਼ਟ ਮਤ ਆਤਮ ਵਸਾਉਣੀ ਦ੍ਰਿੜ ਹੋਈ, ਫਿਰ ਗੁਰਾਂ ਦੇ ਉਪਦੇਸ਼ ਦੁਆਰਾ ਜਦੋਂ ਮਨ ਮੰਨਣ ਕੀਤਾ ਸਰਵਣ ਕਰਕੇ, ਫਿਰ ਜਾਣ ਗਿਆਨ ਸਰੂਪ ਨੂੰ ਜਾਣ ਲਿਆ।
ਦੂਸਰ ਮਨਹਿ ਨਾ ਆਨਾ ਨਾ।
ਹੁਣ ਦੂਸਰਾ ਉਹ ਗਿਆਨ ਸਰੂਪ ਦੇ ਮੰਨਣ ਤੋਂ ਬਗੈਰ ਮਨ 'ਚ ਨਹੀਂ ਲਿਆਉਣਾ ਕੀਤਾ ਨਾ ਹੇ ਪੁਰਖੋ ਨਾ ਨਿਸ਼ਚੈ ਕਰਕੇ।
ਚੰਦਨ ਬਾਸ ਭਏ ਮਨ ਬਾਸਨ।
ਜਿਸ ਪ੍ਰਕਾਰ ਚੰਨਣ ਦੀ ਖੁਸ਼ਬੂ ਕਰਕੇ ਜਿਸ ਬਣ 'ਚ ਚੰਨਣ ਹੋਵੇ, ਉਹ ਸਾਰੇ ਬਿਰਛੀ ਚੰਨਣ ਦੀ ਖੁਸ਼ਬੂ ਵਾਲੇ ਮਹਿਕ ਵਾਲੇ ਬਣ ਜਾਂਦੇ ਹਨ। ਇਸੇ ਪ੍ਰਕਾਰ ਗੁਰੂ ਸਾਹਿਬ ਚੰਦਨ ਦੀ ਨਿਆਈ ਹੈ, ਬਾਵਨ ਚੰਦਨ ਦੀ ਨਿਆਈ, ਉਹਨਾਂ ਦੀ ਵਾਸ਼ਨਾ ਭਗਤੀ ਕਰਕੇ ਮਨ ਪਰਮੇਸ਼ਰ ਦੀ ਭਗਤੀ ਰੂਪੀ ਖੁਸ਼ਬੂ ਵਾਲੇ ਹੋ ਗਏ।
ਤਿਆਗ ਘਟਿਓ ਅਭਿਮਾਨਾ ਨਾ।
ਜਿਨ੍ਹਾਂ ਨੇ ਘਟਿਓ ਹਿਰਦੇ ਦੇ ਅੰਦਰੋਂ ਮਾਨ ਨੂੰ ਤਿਆਗ ਦਿੱਤਾ ਹੈ, ਨਹੀਂ ਮਾਨ ਰਿਹਾ, ਉਹ ਮਾਨ ਤੋਂ ਰਹਿਤ ਹੋ ਗਏ ਹਨ।
ਜੋ ਜਨ ਗਾਏ
ਉਹ ਮਾਨ ਸੀ ਜਿਹੜਾ ਜਾਤੀ ਆਦਿਕਾਂ ਦਾ, ਬਿਰਛਾਂ ਦੀਆਂ ਜਿਵੇਂ ਜਾਤੀਆਂ ਹੁੰਦੀਆਂ, ਐ ਉਹ ਦਿਲ ਚੋਂ ਮਾਨ ਨੂੰ ਜੋ ਘਟਾ ਦਿੱਤਾ ਤੇ ਉਸ ਵੇਲੇ ਸਹਿਜੇ ਗਿਆਨ ਸਰੂਪ ਦਾ ਪ੍ਰਕਾਸ਼ ਅੰਦਰ ਆ ਕੇ ਪ੍ਰਾਪਤ ਹੋ ਗਿਆ।
ਧਿਆਏ ਜਸ ਠਾਕੁਰ।
ਹੇ ਭਾਈ, ਜੋ ਪੁਰਖ ਗਾਉਣਗੇ ਪ੍ਰੇਮ ਦੇ ਨਾਲ ਜਾਂ ਧਿਆਉਣਗੇ ਜਸ Kirtan ਨੂੰ, ਠਾਕੁਰ ਸੁਆਮੀ ਦੇ ਨੂੰ ਗਾਉਣਗੇ ਜਿਹੜੇ, ਤੇ ਧਿਆਨ ਲਾ ਕੇ ਸੁਣਨਗੇ ਜਿਹੜੇ,
ਤਾਸ ਪ੍ਰਭੂ ਹੈ ਥਾਨਾ ਨਾ।
ਉਹਨਾਂ ਦੇ ਹਿਰਦੇ ਰੂਪੀ ਥਾਨ ਵਿੱਚ ਵਾਹਿਗੁਰੂ ਹੈ, ਹੈ ਤਾਂ ਰੂਪ ਹੋ ਕੇ ਸਾਖਿਆਤ ਪ੍ਰਗਟ ਹੋ ਗਿਆ ਹੈ ਨਾ ਨਿਸ਼ਚੈ ਕਰਕੇ।
ਤੇ ਵੱਡ ਭਾਗ ਬਸਿਓ ਮਨ ਜਾ ਕੈ।
ਉਹਦੇ ਬਹੁਤ ਵੱਡੇ ਭਾਗ ਉੱਤਮ ਭਾਗ ਹਨ, ਵਡਿਆਈ ਦੀ ਇੱਛਾ ਭੱਜ ਗਈ ਹੈ, ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਆਪ ਵਸ ਗਿਆ ਹੈ।
ਕਰਮ ਪ੍ਰਧਾਨ ਮਥਾਨਾ ਨਾ।
ਉਹਨਾਂ ਦੇ ਲੋਕ ਪਰਲੋਕ ਵਿੱਚ ਜਿਹੜੇ ਕਰਮ ਹੈ ਉਹ ਪ੍ਰਧਾਨ ਕਰਮ ਹਨਗੇ, ਨਿਸ਼ਕਾਮ ਕਰਮ ਵੀ ਪ੍ਰਧਾਨ ਮਥਾਨਾ ਨੇ ਮੱਥੇ ਦੇ ਸਿਰੋਮਣੀ ਕਰਮ ਹਨਗੇ। ਇਸ ਲੋਕ 'ਚ ਵੀ ਮੱਥੇ ਦੇ ਸਿਰੋਮਣੀ ਕਰਮ ਹੈ, ਪਰਲੋਕ 'ਚ ਵੀ ਉਹ ਵਿਕਾਰਾਂ ਨੂੰ ਜਿੱਤਣੇ ਕਰਕੇ ਪ੍ਰਧਾਨ ਹਨਗੇ ਨਾ ਨਿਸ਼ਚੈ ਕਰਕੇ।
ਕਾਟ ਸਕਤ ਸਿਵ ਸਹਿਜ ਪ੍ਰਗਾਸਿਓ।
ਉਹਨਾਂ ਦੇ ਅੰਦਰੋਂ ਸ਼ਿਵ ਕਾਟ ਸਕਤ ਸ਼ਿਵ, ਸ਼ਿਵ ਜੀ ਤੇ ਸ਼ਕਤੀ ਦੀ ਉਪਾਸਨਾ ਕੱਟ ਦਿੱਤੀ ਹੈ ਉਹਨਾਂ ਨੇ। ਉਹ ਨਾ ਸ਼ਿਵ ਜੀ ਦੀ ਉਪਾਸਨਾ ਕਰਦੇ, ਨਾ ਸ਼ਕਤੀ ਪਾਰਵਤੀ ਦੀ ਉਪਾਸਨਾ ਕਰਦੇ ਹੈ। ਕਾਟ ਸਕਤ ਸ਼ਿਵ, ਸ਼ਕਤੀ ਪ੍ਰਕਿਰਤੀ ਤੇ ਸ਼ਿਵ ਪੁਰਖ, ਪੁਰਖ ਪ੍ਰਕਿਰਤੀ ਦਾ ਵੀ ਸਮਾਨ ਛੱਡ ਦਿੱਤਾ ਹੈ ਉਹਨਾਂ ਨੇ। ਸ਼ਕਤ ਤਮੋ ਗੁਣ ਤੇ ਸ਼ਿਵ ਸਤੋ ਗੁਣ, ਤੇ ਰਜੋ ਗੁਣ ਵਿੱਚੋਂ ਸਮਝਣਾ, ਇਹ ਰਾਜਸੀ ਤਾਮਸੀ ਸਾਤਕੀ ਸੁਭਾਅ ਉਹਨਾਂ ਨੂੰ ਕੱਟ ਦਿੱਤੇ ਅੰਦਰੋਂ।
ਸਹਿਜ ਪ੍ਰਗਾਸਿਓ।
ਸਹਿਜ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ ਸਰੂਪ ਦੇ ਦਾ।
ਏਕੈ ਏਕ ਸਮਾਨਾ ਨਾ।
ਇੱਕੋ ਹੀ ਇੱਕ ਸਰੂਪ ਚ ਸਮਾ ਗਏ ਆ ਨਾ ਨਿਸ਼ਚੇ ਕਰਕੇ। ਉਹ ਇੱਕੋ ਸਰੂਪ ਹੈ ਜੀਵ ਅੰਦਰ, ਇੱਕੋ ਹੀ ਹੈ ਈਸ਼ਵਰ ਅੰਦਰ, ਉਹਦੇ ਚ ਸਮਾਇਆ ਹੋਇਆ ਚੇਤਨ ਭਾਗ ਸਤ ਚੇਤ ਆਨੰਦ ਰੂਪ ਜਾਣ ਕੇ ਉਸ ਵਿੱਚ ਸਮਾ ਗਏ ਹਨ ਨਿਸ਼ਚੇ ਕਰਕੇ।
ਕਹਿ ਕਬੀਰ ਗੁਰ ਭੇਟ ਮਹਾ ਸੁਖ,
ਸਾਹਿਬ ਕਬੀਰ ਜੀ ਕਹਿੰਦੇ ਉਹ ਗੁਰੂ ਸਾਹਿਬ ਦੇ ਨਾਲ ਮਿਲਣੇ ਕਰਕੇ ਸਹਿਜੇ ਸੁਖ ਸਰੂਪ ਦੀ ਪ੍ਰਾਪਤੀ ਹੋਈ ਹੈ ਉਹਨਾਂ ਨੂੰ।
ਭ੍ਰਮਤ ਰਹੇ ਮਨ ਮਾਨਾ ਨਾ।
ਅੱਗੇ ਭਰਮ ਦੇ ਰਹਿੰਦੇ ਸੀ, ਮਨ ਨਹੀਂ ਸੀ ਮੰਨਿਆ, ਹੁਣ ਕਹਿੰਦੇ ਭਰਮਣ ਵੱਲੋਂ ਵੀ ਰਹਿ ਗਏ, ਮਨ ਵੀ ਮੰਨ ਗਿਆ ਹੈ। ਨਾ ਨਿਸ਼ਚੇ ਕਰਕੇ ਉਸ ਵਾਹਿਗੁਰੂ ਦੇ ਵਿੱਚ ਬੜਾ ਭਾਰੀ ਸੁੱਖ ਪ੍ਰਾਪਤ ਹੋਇਆ। ਭਰਮ ਨੂੰ ਵੀ ਰਹਿ ਗਿਆ ਜੂਨਾਂ ਦਾ, ਮਨ ਵੀ ਮੰਨ ਗਿਆ ਨਿਸ਼ਚੇ ਕਰਕੇ। ਉਹ ਸਾਰਿਆਂ ਦਾ ਵਿੱਚ ਆਨਾ ਆਇਆ ਹੋਇਆ ਜੋ ਪਰਮੇਸ਼ਵਰ ਹੈ। ਅੱਗੇ ਸਾਹਿਬ ਸਿੰਘ ਜੀ 52 ਅੱਖਰੀ ਤੁਰੇਗੀ ਨੇ 74 ਸ਼ਬਦ ਹੋਏ ਹੈ, ਇਹ ਸਾਰੇ ਸੰਪੂਰਨ ਹੋਏ ਹਨ।
ਕਾਟ ਸਕਤ ਸਿਵ ਸਹਿਜ ਪ੍ਰਗਾਸਿਓ, ਏਕੈ ਏਕ ਸਮਾਨਾ ਨਾ। ਕਹਿ ਕਬੀਰ ਗੁਰ ਭੇਟ ਮਹਾ ਸੁਖ, ਭ੍ਰਮਤ ਰਹੇ ਮਨ ਮਾਨਾ ਨਾ।
ਭ੍ਰਮਤ ਰਹੇ ਮਨ ਮਾਨਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।